ਜਗ੍ਹਾ ਰੇਡ ਕੀਤੀ ਗਈ ਹੈ, ਕੀ ਤੁਹਾਡੇ ਕੋਲ ਇਨਫੋਰਮੇਸ਼ਨ ਸੀ?
ਬੇਟਾ, ਇਹ lakkarbazzar ਹੈਗਾ ਤੇ ਸਾਨੂੰ ਇਹ ਜਿਹੜੇ ਸਾਡੇ ਇੱਥੇ ਦੀ ਡੇਅਰੀ ਐਸੋਸੀਏਸ਼ਨ ਹੈ, ਇਹਨਾਂ ਵੱਲੋਂ ਦੱਸਿਆ ਗਿਆ ਸੀ ਕਿ ਵੀ ਇੱਥੇ ਗੱਡੀ ਆਉਂਦੀ ਹੈ ਸਵੇਰ ਵੇਲੇ ਔਰ ਉਹ ਕਿਤੇ ਬਾਹਰੋਂ ਨਕਲੀ ਪਨੀਰ, ਦੁੱਧ ਔਰ ਘਿਓ ਲੈ ਕੇ ਆਉਂਦੀ ਹੈ ਤੇ ਉਹਨਾਂ ਦੀ ਲੀਡ ਤੇ ਅਸੀਂ ਅੱਜ ਇੱਥੇ ਆਏ ਹਾਂ ਗੱਡੀ ਨੂੰ ਇੰਪਾਊਂਡ ਕਰਨ ਲਈ, ਉਹਦੇ ਸੈਂਪਲ ਲੈਣ ਲਈ।
ਜੀ।
ਕੀ ਕੁਝ ਬਰਾਮਦਗੀ ਹੋਈ ਆ, ਕੀ ਕੁਝ ਮਿਲਿਆ ਜੀ ਅੰਦਰ?
ਬੇਟਾ, ਗੱਡੀ 'ਚ ਅਸੀਂ ਦੇਖਿਆ ਉੱਥੇ ਦੇਸੀ ਘਿਓ ਔਰ ਪਨੀਰ ਸੀਗਾ ਤੇ ਉਹ ਆਊਟ ਆਫ ਡਿਸਟ੍ਰਿਕਟ ਆਇਆ, ਜਿਹੜਾ ਡਰਾਈਵਰ ਨੇ ਦੱਸਿਆ, ਤੇ ਉਹਦੇ ਸਾਡੀ ਫੂਡ ਟੀਮ ਉਸ ਤੇ ਕਾਰਵਾਈ ਕਰ ਰਹੀ ਹੈ, ਸੈਂਪਲ ਲੈ ਰਹੀ ਹੈ ਔਰ
ਐਕਸਪਾਇਰੀ ਮੱਖਣ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ।
ਉਹ ਉਹਦੇ ਸਾਹਮਣੇ ਇੱਕ ਦੁਕਾਨ ਸੀਗੀ, ਫੈਟ ਮਤਲਬ ਮੱਖਣ ਨਹੀਂ ਹੈ, that is that ਜੋ ਇੱਕ ਫੈਟ ਦੂਜਾ ਹੁੰਦਾ ਹੈ, ਉਹ ਹੈਗੀ ਹੈ। ਉਹ ਅਸੀਂ ਦੇਖਿਆ, ਉਸ ਫੂਡ ਟੀਮ ਕਾਰਵਾਈ ਕਰ ਰਹੀ ਹੈ।
ਮੈਮ, ਕਿਹਾ ਜਾ ਸਕਦਾ ਜੀ, ਕਿਹਾ ਜਾ ਸਕਦਾ ਇੱਕ ਦਿਨ ਪਹਿਲਾਂ ਰੇਡ ਹੋਈ ਹੋਵੇ, ਉਸ ਤੋਂ ਬਾਅਦ ਅਜਿਹੀਆਂ ਚੀਜ਼ਾਂ ਫਿਰ ਤੋਂ ਬਰਾਮਦ ਹੋਣੀਆਂ?
ਇਹ ਤੇ ਜਿਹਨੇ ਰੇਡ ਕੀਤੀ, ਆਪਾਂ ਉਹਨੂੰ ਇਹ ਪੁੱਛ ਕੇ ਉਹਦੇ ਤੋਂ ਡਿਟੇਲ ਲੈ ਸਕਦੇ ਹਾਂ, ਕਿਉਂਕਿ ਇਹ ਉਹਦਾ ਹੀ ਏਰੀਆ ਤੇ ਹੁਣ ਉਹ ਸੈਂਪਲ ਭਰ ਰਿਹਾ ਹੈ।
ਇੱਕ ਡੇਅਰੀ ਸੰਚਾਲਕ ਨਾਲ ਜੀ ਮੈਂ ਵੱਡੇ ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਕਿ ਪਹਿਲਾਂ ਵੀ ਜਿਹੜਾ ਵਾ ਇਹਨਾਂ ਨੇ ਹੀ ਦੱਸਿਆ ਵਾ ਤੁਹਾਨੂੰ, ਬਾਰ-ਬਾਰ ਕਹਿੰਦੇ ਪ੍ਰਸ਼ਾਸਨ ਨੂੰ ਕਹਿੰਦੇ ਦੱਸਣਾ ਪੈਂਦਾ ਵੀ ਫਲਾਨੀ ਜਗ੍ਹਾ ਦੇ ਉੱਪਰ ਨਕਲੀ ਪਨੀਰ ਜਾਂ ਨਕਲੀ ਦੁੱਧ ਵਿਕ ਰਿਹਾ ਕਹਿੰਦੇ, ਪਰ ਪ੍ਰਸ਼ਾਸਨ ਖੁਦ ਨਹੀਂ ਕਾਰਵਾਈ ਕਰ ਰਿਹਾ।
ਤੁਸੀਂ ਇਹ ਮੇਰੇ ਨਾਲ ਹੀ ਖੜੇ ਆ, ਇਹਨਾਂ ਨੂੰ ਪੁੱਛੋ, ਇਹਨਾਂ ਨੇ ਜਦੋਂ ਮੈਨੂੰ ਕੋਈ ਲੀਡ ਦਿੱਤੀ ਆ, ਜਿਹੜੇ ਇਹਨਾਂ ਨੇ ਮੈਨੂੰ ਮੇਰੇ ਨਾਲ ਖੜੇ ਆ, ਜਿਹੜੀ ਇਹਨਾਂ ਨੂੰ ਕਦੀ ਕੋਈ ਮਨਾ ਕੀਤਾ ਹੋਇਆ?
ਮੈਡਮ, ਪਿਛਲੇ ਦਿਨੀ ਸਬਜ਼ੀ ਮੰਡੀ 'ਚ ਰੇਡ ਹੋਈ ਸੀਗੀ।
ਨਹੀਂ, ਮਨਾ ਨਹੀਂ, ਜਦੋਂ ਕਹਿੰਦੇ ਭੈਣ ਜੀ ਨਹੀਂ ਆਉਂਦੇ ਨੇ,
ਹਾਂਜੀ।
ਮੈਡਮ,
ਦੇਖੋ, ਦੱਸੋ
ਬਿਲਕੁਲ ਨਾਲ ਆਉਂਦੇ ਨੇ।
ਇੱਕ ਜਿਹੜੀ ਪਿਛਲੇ ਦਿਨਾਂ ਵਿੱਚ ਸਬਜ਼ੀ ਮੰਡੀ ਦੇ ਵਿੱਚ ਵੀ ਕਾਫੀ ਵੱਡੀ ਮਾਤਰਾ ਵਿੱਚ ਪਨੀਰ
ਇਹਨਾਂ ਨੂੰ। ਹਾਂਜੀ।
ਸੈਂਪਲ ਭਰੇ ਗਏ ਜੀ ਮੈਡਮ, ਧੜੱਲੇ ਨਾਲ ਹਜੇ ਵੀ ਪਨੀਰ ਵਿਕ ਰਿਹਾ ਵਾ।
ਫੜਿਆ ਗਿਆ ਸੀਗਾ, ਸੈਂਪਲ ਭਰੇ ਗਏ, ਪਰ ਉਹ ਹਜੇ ਵੀ ਸ਼ਰੇਆਮ ਵਿਕਦਾ ਪਿਆ ਉਹੀ ਪਨੀਰ, ਸੇਮ ਉਹੀ ਜਗ੍ਹਾ ਵਿਕਦੇ ਪਏ ਨੇ।
ਬੇਟਾ, ਉਹ DHO ਨਾਲ ਗੱਲ ਹੋ ਗਈ ਹੈ।
ਮੈਡਮ, ਸਿਰਫ ਖਾਣਾ ਪੂਰਤੀ ਲਈ ਕਾਰਵਾਈ ਹੁੰਦੀ ਜੀ?
ਨਹੀਂ, ਖਾਣਾ ਪੂਰਤੀ ਨਹੀਂ ਹੈ। ਦੇਖੋ, ਇਹਨਾਂ ਦਾ ਇੱਕ ਪ੍ਰੋਸੈਸ ਹੁੰਦਾ ਹੈ, it's not ਖਾਣਾ ਪੂਰਤੀ। ਉਹਨਾਂ ਨੇ ਮੰਡੀ ਬੋਰਡ ਨੂੰ ਵੀ ਲਿਖਿਆ ਕਿ ਵੀ ਇੱਥੇ ਪਨੀਰ ਭੇਜ ਰਹੇ ਹੈ। ਮਤਲਬ ਜਿਹੜੀ ਕੋਈ ਇੱਕ ਪ੍ਰੋਸੈਸ ਹੈ, ਲੀਗਲ ਕਾਰਵਾਈ ਹੈ, ਉਹ ਤੇ ਆਪਾਂ ਉਸ ਤੋਂ ਬਾਅਦ ਜਾ ਕੇ ਨਹੀਂ ਕਰ ਸਕਦੇ ਨਾ।
ਉਹਦੀ ਰਿਪੋਰਟ ਆਈ ਕੋਈ ਜੀ ਮੰਡੀ ਵਾਲੇ?
ਅਸੀਂ ਇਹਨਾਂ ਨੂੰ ਐਕਸਪੀਡਾਈਟ ਕਰਕੇ ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ ਤੇ 24 ਘੰਟੇ 'ਚ ਮੰਗ ਬੁਲਾਵਾਂਗੇ, ਠੀਕ।
ਮੈਮ, ਕਿਤੇ ਨਾ ਕਿਤੇ ਸਵਾਲ ਜਿਹੜੇ ਖੜੇ ਹੋ ਰਹੇ ਨੇ, ਕਿਸ ਤਰੀਕੇ ਦੀ ਕਾਰਵਾਈ, ਕਿਉਂਕਿ ਆਮ ਤੌਰ ਤੇ ਲੋਕਾਂ ਦੀ ਖਾਣ ਪੀਣ ਤੇ ਸਿਹਤ ਦੇ ਨਾਲ ਸਿੱਧਾ ਸਿੱਧਾ ਖਿਲਵਾੜ ਹੈ।
ਬੇਟਾ, ਜਿਹੜਾ ਦੇਖੋ, ਫੂਡ ਟੀਮ ਲਗਾਤਾਰ ਬੱਚੇ ਸੈਂਪਲ ਲੈ ਰਹੀ ਹੈ, ਠੀਕ ਹੈ, ਤੇ ਕੱਲ ਵੀ ਲੈ ਕੇ ਗਏ ਆ, ਰੋਜ਼ ਲੈ ਰਹੀ ਹੈ ਸਵੇਰੇ ਸ਼ਾਮ, ਔਰ ਉਹ ਸਾਨੂੰ ਦੱਸ ਰਹੇ ਕਿ ਅਸੀਂ ਇੰਨੇ ਸੈਂਪਲ ਲਿੱਤੇ ਆ ਤੇ ਨਾਲ ਖੜੇ ਆ ਡੇਅਰੀ ਕੰਪਲੈਕਸ ਵਾਲੇ। ਜਦੋਂ ਇਹਨਾਂ ਨੇ ਮੈਨੂੰ ਇਨਵੋਲਵ ਕੀਤਾ, ਇਹਨਾਂ ਨੂੰ ਪੁੱਛ ਲਓ, ਆਪਾਂ ਹਮੇਸ਼ਾ ਇਹਨਾਂ ਦੇ ਨਾਲ ਪੂਰਾ ਸਹਿਯੋਗ ਨਾਲ ਕੰਮ ਕੀਤਾ।
ਮੈਮ, lakkarbazzar ਬਾਜ਼ਾਰ ਤੋਂ ਸ਼ਿਕਾਇਤ ਹੈ ਕਿ ਇੱਥੇ ਪਾਮ ਆਇਲ ਦਾ ਯੂਜ਼ ਬਹੁਤ ਹੁੰਦਾ, ਤਾਂ ਉਹਦੇ ਨਾਲ ਹਾਰਟ ਡਿਜ਼ੀਜ਼ ਬਹੁਤ ਲੱਗ ਰਹੀਆਂ ਨੇ।
ਬੇਟਾ, ਇਹ ਸਾਡੀ ਫੂਡ ਸੇਫਟੀ ਟੀਮ ਆਪਣੇ ਸੈਂਪਲ ਲੈ ਕੇ ਉਹ ਦੱਸਣਗੇ ਕੀ ਹੈਗਾ ਔਰ ਜਿਹੜੀ ਕਾਰਵਾਈ ਉਹ ਕਰਨਗੇ, ਠੀਕ ਹੈ। Thank you, thank you.
ਔਰ ਅਸੀਂ ਮੰਗ
ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਸੀ ਕਿ ਸਸਤਾ ਤੇ ਨਕਲੀ ਦੁੱਧ ਵੇਚਿਆ ਜਾ ਰਿਹਾ, ਅੱਜ ਲੈ ਕੇ ਪਹੁੰਚੇ ਹੋ, ਖੁਦ ਬੁਲਾਇਆ ਗਿਆ ਵਾ ਤੁਹਾਡੇ ਵੱਲੋਂ, ਕੀ ਕਹਿਣਾ?
ਭਾਜੀ, ਅਸੀਂ ਲਗਾਤਾਰ 3 ਦਿਨਾਂ ਤੋਂ ਰੈਕੀ ਕਰ ਰਹੇ ਹਾਂ। 3 ਦਿਨ ਮੈਨੂੰ ਯਾਦ ਦਿਨ ਹੋ ਗਏ, 3 ਵਜੇ ਤੋਂ ਲੈ ਕੇ 8 ਵਜੇ ਤੱਕ ਕਿਤੇ ਰਹਿਣਾ ਰੋਜ਼ ਮੈਂ ਇਹੀ ਦੇਖ ਰਿਹਾ ਵੀ ਕੀ ਕੁਝ ਹੋ ਰਿਹਾ। ਜੇ ਅਸੀਂ ਦੇਖ ਰਹੇ ਹਾਂ, ਪ੍ਰਸ਼ਾਸਨ ਨਹੀਂ ਦੇਖ ਸਕਦਾ? ਇੰਨੀਆਂ ਤਨਖਾਹਾਂ ਕਾਹਦੀਆਂ ਦੇ ਰਹੇ ਆ ਸੀਐਮ ਸਾਹਿਬ ਇਹਨਾਂ ਨੂੰ?
ਜੋ ਅੰਦਰ ਦੇ ਗੰਦ ਦੇਖਿਆ, ਦੇਖ ਲਿਆ ਹੋਣਾ ਸਾਰਾ ਕੁਝ। ਇਹ ਪਬਲਿਕ ਇਹੀ ਖਾ ਰਹੀ ਹੈ। ਇਹ ਮੇਰੇ ਬੱਚੇ ਵੀ ਖਾਣਗੇ, ਸਾਡੇ ਬਜ਼ੁਰਗ ਵੀ ਖਾਣਗੇ। ਇਹਦਾ ਨਿਰਾ ਪਾਪ ਹੈ, ਨਸ਼ੇ ਤੋਂ ਵੱਧ ਖਤਰਨਾਕ ਹੈ।
ਪ੍ਰਸ਼ਾਸਨ ਦਾ ਕੰਮ ਸਾਨੂੰ ਕਰਨਾ ਪੈ ਰਿਹਾ, ਜਦ ਕਿ ਉਹਨਾਂ ਦੀ ਡਿਊਟੀ ਆ, ਇਹ ਬਣਦੀ ਆ।
ਇਹ ਡਿਊਟੀ ਇਹਨਾਂ ਦੀ ਹੈ, ਕਰਦੇ ਅਸੀਂ ਪਏ ਆ।
ਹੁਣ ਅਸੀਂ ਘੱਟ ਤੋਂ ਘੱਟ ਵੀ ਸਾਡਾ।
ਨਹੀਂ ਲੱਗਦਾ ਕਿ ਇਹ ਤੁਹਾਡੇ ਜਿਹੜੇ ਕਾਰੋਬਾਰ ਆ ਉਹਦੇ ਤੇ ਵੀ ਇੱਕ ਵੱਡੀ ਗਾਜ ਗਿਰ ਰਹੀ ਹੈ?
ਇਹ ਕਾਰੋਬਾਰ ਦੇ ਅਸਰ ਪੈਂਦਾ ਹੀ ਪੈਂਦਾ ਜੀ। ਹੁਣ ਸਾਡੇ ਤੋਂ ਲੈਣਾ ਕਿੰਨੇ, ਜੇ ਇੱਥੇ 100 ਰੁਪਏ ਕਿਲੋ ਲੈ ਰਹੇ ਆ ਸਾਡਾ ਦੁੱਧ ਜਾਂ ਪਨੀਰ, ਕਿਹੜਾ ਦੁੱਧ ਲਾਊਗਾ? ਸਾਡਾ ਪੈਂਦਾ ਇਹਨਾਂ ਨੂੰ 350 ਰੁਪਏ ਪਨੀਰ, ਇਹਨਾਂ ਨੂੰ ਮਿਲ ਰਿਹਾ 130 ਰੁਪਏ ਕਿਲੋ। ਇਹ ਵੇਚਦੇ 350 ਪਏ ਨੇ।
ਸਰ, ਅੰਦਰ ਤੁਸੀਂ ਦੇਖਿਆ, ਨਾਲ ਹੀ ਪਨੀਰ ਤੇ ਨਾਲ ਹੀ ਬਾਥਰੂਮ ਵਾਲੀ ਜਗ੍ਹਾ।
ਕਿਸ ਤਰੀਕੇ ਦੇ ਹਾਲਾਤ?
ਇਹ ਤਾਂ ਨਿਰੀ ਗੰਦਗੀ। ਅੰਮ੍ਰਿਤਧਾਰੀ ਨੇ ਵੀ ਉਹੀ ਪਨੀਰ ਖਾਣਾ, ਪੰਡਤ ਜੀ ਨੇ ਵੀ ਖਾਣਾ, ਉੱਥੇ ਬਾਥਰੂਮ ਕਰਦੇ ਨਾਲ ਹੀ ਪਨੀਰ ਵੀ ਦੇਖ ਲਿਆ ਤੁਸੀਂ ਨਾ। ਦੱਸੋ ਕੀ ਬਣੂਗਾ ਦੁਨੀਆ ਦਾ? ਨਿਰਾ ਪਾਪ ਯਾਰ, ਨਿਰਾ ਪੈਸਾ ਨਾ ਵੇਖੋ, ਦੁਨੀਆ ਵੇਖੋ ਯਾਰ।
ਲੱਗਦਾ ਕਿ ਵੱਡੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਸਕਦੇ ਨੇ ਜਿਨ੍ਹਾਂ ਲੋਕਾਂ
ਬਿਲਕੁਲ ਜੀ ਬਿਲਕੁਲ, ਕੈਂਸਰ ਨਿਰੀ ਬਿਮਾਰੀ ਹੈ। ਹੁਣ ਚੈੱਕ ਕਰਿਆ ਜਾਂ ਤੁਹਾਨੂੰ ਹੋਰ ਚੀਜ਼ ਦਿਖਾਣਾ ਮੈਂ ਅਜੇ ਤੇ ਇੱਥੇ ਹੀ ਆ। ਅਸੀਂ ਦਰੀਆਂ ਲੱਗੀਆਂ ਮਕਾਨ, ਇੱਥੇ ਧਰਨਾ ਲੱਗਿਆ ਲਾਉਣ। ਪ੍ਰਸ਼ਾਸਨ ਮੰਗ ਕਰਦੇ ਹਾਂ, ਦੱਸੋ ਕੀ ਕਰੋਗੇ ਇਹਦਾ? ਇਹ ਡਿਊਟੀ ਪ੍ਰਸ਼ਾਸਨ ਦੀ ਹੈ, ਜੋ ਕਰਦੇ ਅਸੀਂ ਪਏ ਆ।
ਅੱਜ ਤੋਂ ਪਹਿਲਾਂ ਵੀ ਕਈ ਵਾਰੀ ਇਹ ਫੜੇ ਗਏ ਨੇ।
ਕਹਿੰਦੇ ਸੈਂਪਲਿੰਗ ਕਰਦੇ ਆ, ਸੈਂਪਲਿੰਗ ਕਰਦੇ, ਕਿੱਥੇ ਕਿਉਂ ਦੁਕਾਨਾਂ ਖੁੱਲਦੀਆਂ ਨੇ? ਸਿਰਫ ਪੈਸਿਆਂ ਕਰਕੇ।
ਇਸ ਦੁਕਾਨ ਦੀ ਰਾਤ ਸੈਂਪਲਿੰਗ ਹੋਈ ਸੀਗੀ।
ਗਲਤ।
ਹਾਂਜੀ,
ਇਹ ਜਿਹੜੀ ਦੁਕਾਨ ਦੇ ਬਾਹਰ ਆਪਾਂ ਖੜੇ ਆ, ਰਾਤ ਇਹਦੀ ਸੈਂਪਲਿੰਗ ਹੋਈ ਸੀਗੀ
ਅੱਛਾ ਜੀ,
ਤੇ ਇਸ ਟਾਈਮ ਉੱਥੋਂ 1.5 ਮਹੀਨਾ ਪੁਰਾਣਾ ਐਕਸਪਾਇਰ, ਜਿਹਨੂੰ ਐਕਸਪਾਇਰ ਹੋਏ ਨੂੰ ਤਕਰੀਬਨ ਅੱਜ 1 ਮਹੀਨਾ 10 ਦਿਨ ਹੋ ਗਏ, 1/3/2025 ਦਾ ਐਕਸਪਾਇਰ ਮੱਖਣ ਮਿਲ ਰਿਹਾ ਅੰਦਰੋਂ।
ਹਾਂਜੀ, ਅੱਛਾ ਜੀ,
ਜੇ ਰਾਤ ਸੈਂਪਲਿੰਗ ਹੋਈ ਆ ਤਾਂ ਜਾਂ ਤਾਂ ਉਹ ਮੱਖਣ ਰਾਤ ਤੋਂ ਬਾਅਦ ਆਇਆ ਤੇ ਜਾਂ ਫਿਰ ਇਹਨਾਂ ਨੇ ਉਦੋਂ ਦੇਖਿਆ ਨਹੀਂ, ਇਹ ਆਈ ਵਾਸ਼ ਕਰ ਰਹੇ ਨੇ।
ਹਾਂਜੀ।
ਉਹ ਸਿਹਤ ਵਿਭਾਗ ਨੇ ਰਾਤ ਇਸ ਦੁਕਾਨ ਦੀ ਸੈਂਪਲਿੰਗ ਕੀਤੀ ਆ
ਇਹ ਸੈਂਪਲਿੰਗ ਕਿੰਨੇ ਸਿਹਤ ਵਿਭਾਗ ਨੇ ਕੀਤੀ ਹੈ?
ਅੱਛਾ,
ਤੇ ਅੱਜ ਸਵੇਰੇ
ਤੇ ਹੁਣ ਮੱਖਣ ਕਿਵੇਂ ਨਿਕਲ ਰਿਹਾ?
ਮੰਗ ਕੀ ਕਰਦੇ ਹੋ, ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਆ, ਜਿਹੜਾ ਖਾਦ ਪਦਾਰਥ ਹੈ ਉਹਦੇ ਵਿੱਚ ਜਿਹੜੀ ਮਿਲਾਵਟ ਹੈ ਉਹਦੇ ਉੱਤੇ ਪੰਜਾਬ ਦਾ ਕਾਨੂੰਨ ਬਹੁਤ ਲੱਚਰ ਕਾਨੂੰਨ ਹੈ। ਇਹਦੇ ਉੱਤੇ ਇਰਾਦਾ ਕਤਲ ਦੇ ਪਰਚੇ ਹੋਣੇ ਚਾਹੀਦੇ ਨੇ ਇਹਨਾਂ ਲੋਕਾਂ ਦੇ ਉੱਤੇ। ਇਹ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੈ। ਇਹ ਚੀਜ਼ਾਂ ਖਾ ਕੇ ਛੋਟੇ ਛੋਟੇ ਬੱਚੇ, ਬਜ਼ੁਰਗ, ਜਿਨ੍ਹਾਂ ਨੂੰ ਆਪਾਂ ਦੁੱਧ ਤੇ ਦੁੱਧ ਦੇ ਪ੍ਰੋਡਕਟ ਇਸ ਲਈ ਦਿੰਨੇ ਆ ਕਿ ਇਹਨਾਂ ਦੀ ਪ੍ਰੋਟੀਨ ਦਾ ਲੈਵਲ ਜਿਹੜਾ ਉਹ ਕਵਰ ਹੋਵੇ, ਤੇ ਅਸੀਂ ਆਪਣੇ ਹੱਥੀਂ ਆਪਣੇ ਬੱਚਿਆਂ ਨੂੰ ਤੇ ਆਪਣੇ ਬਜ਼ੁਰਗਾਂ ਨੂੰ ਜ਼ਹਿਰ ਦੇ ਰਹੇ ਹਾਂ। ਇਹ ਲੋਕ ਵੇਚ ਰਹੇ ਨੇ।
ਲੱਗਦਾ ਕਿ ਦੁੱਧ ਨੂੰ 13ਵਾਂ ਰਤਨ ਕਿਹਾ ਜਾਂਦਾ ਸੀ ਪਰ।
ਦੁੱਧ ਹੈ ਹੀ 13ਵਾਂ ਰਤਨ, ਪਰ ਇਹਨਾਂ ਲੋਕਾਂ ਨੇ ਪਹਿਲਾ ਜ਼ਹਿਰ ਬਣਾਤਾ। ਇਹ ਮਿਲਾਵਟਖੋਰ ਲੋਕਾਂ ਨੇ ਦੁੱਧ ਨੂੰ ਧਰਤੀ ਦਾ ਪਹਿਲਾ ਜ਼ਹਿਰ ਬਣਾਤਾ, ਜਿਹੜਾ ਸਭ ਤੋਂ ਵੱਧ ਵਿਕਦਾ। ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਆਪਣੇ ਹੱਥੀਂ ਜ਼ਹਿਰ ਦੇ ਰਹੇ ਹਾਂ।
ਕਿਸ ਤਰੀਕੇ ਦੀ ਕਾਰਵਾਈ ਦੀ ਮੰਗ, ਕਿਸ ਤਰੀਕੇ ਦੀ ਕਾਰਵਾਈ?
ਮੇਰੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਹਨਾਂ ਦੇ ਉੱਤੇ ਇਰਾਦਾ ਕਤਲ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ।